ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਤੇ ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋਗੇ, ਇਹ ਵਿਕਾਊ ਹੈਗੀ। ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ ਤੇ ਵੇਲ ਵੀ ਬਹੁਤ ਹੈਗੀ। ਮੇਰੇ ਖਿਆਲ ਦੇ ਨਾਲ HF ਤੇ ਜਰਸੀ ਦਾ ਕ੍ਰਾਸ ਹੋਣੀ ਆ। ਢਾਂਚੇ ਦੀ ਖੁੱਲ੍ਹੀ ਡੁੱਲ੍ਹੀ ਹੈਗੀ ਤੇ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਹੈਗੀ। ਤੀਜਾ ਸੂਆ ਇਹਨੇ ਸੂਣਾ ਗਾ 27 ਤਰੀਕ ਨੂੰ ਤਕਰੀਬਨ, ਇਹਦੇ ਦਿਨ ਪੂਰੇ ਆ, 4-5 ਦਿਨ ਵਾਂਗੂ ਇਹਦੇ ਪਏ ਹੈਗੇ। ਤੇ ਬਾਕੀ ਤਿਆਰੀ ਤੂਰੀ ਚੰਗੀ ਆ, ਸੰਭੀ ਵੀ ਚੰਗੀ ਆ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਥਣ ਲੇਵੇ ਦੀ ਸਾਫ਼ ਆ, ਥਣ ਥੁਣ ਬਹੁਤ ਚੰਗੇ ਆ। ਮੂਹਰ ਨੂੰ ਵੀ ਲੇਵਾ ਬਹੁਤ ਚੰਗਾ ਕੱਢਿਆ ਹੋਇਆ ਇਹਦਾ, ਤੁਸੀਂ ਦੇਖੋ ਅਗਾੜੀ ਬਹੁਤ ਆ ਗਈ ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਜ਼ਿਆਦਾ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਤੇ ਬਾਕੀ ਬੈਕ ਸਾਈਡ ਨੂੰ ਵੀ ਤੁਸੀਂ ਤਿਆਰੀ ਦੇਖ ਸਕਦੇ ਹੋ, ਲੇਵਾ ਬਹੁਤ ਚੰਗਾ ਕੱਢਿਆ ਵਾ ਤੇ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਚੰਗੇ ਦੁੱਧ ਦੀ ਇਸ ਵਾਰ ਉਮੀਦ ਆ ਗਈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਵੀ ਇਹਨੇ ਚੰਗਾ ਦੁੱਧ ਕੱਢਿਆ ਵਾ ਗਾ। ਤੇ ਬਾਕੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਨੇ ਆ ਕਿ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਜਿਵੇਂ ਆਮ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਬਾਈਆਂ ਕੋਲੇ ਦੋ ਤਿੰਨ ਪਸ਼ੂ ਰੱਖੇ ਵੇ ਹੈਗੇ। ਤੇ ਇੱਧਰ ਜਿਹੜੀ ਤੁਸੀਂ HF ਦੇ ਵਿੱਚ ਪੈਂਦੀ ਵਹਿੜ ਦੇਖ ਰਹੇ ਹੋ, ਇਹ ਇਸੇ ਗਾਂ ਦੀ ਕੋਈ ਹੈਗੀ ਪਹਿਲਾਂ ਵਾਲੇ ਸੂਇਆਂ ਦੀ। ਤੇ ਇਹ ਤੋਂ ਤੁਸੀਂ ਬੱਚੇ ਵੀ ਚੰਗੇ ਲੈ ਸਕਦੇ ਹੋਗੇ, ਚੰਗੇ ਸੀਮਨ ਭਰਾ ਕੇ। ਤੇ ਆਪਾਂ ਗੱਲਬਾਤ ਕਰਾਉਂਦੇ ਆ ਸਾਰੀ ਤੇ ਡਿਟੇਲ ਲੈ ਕੇ ਦਿੰਦੇ ਆ, ਐਂਡ ਤੱਕ ਜੁੜੇ ਰਹੋ। ਮੁੱਲ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਨਾਮ ਮੇਰਾ ਰੋਸ਼ਨ ਲਾਲ ਜੀ।
ਠੀਕ ਹੈ ਜੀ, ਤੇ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਜੀ।
ਪਿੰਡ ਸਲਾਬਤਪੁਰਾ।
ਹਾਂਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਹੈ ਜੀ। ਆਸੇ ਪਾਸੇ ਦੇ ਪਿੰਡ ਜਿਵੇਂ ਰਹਿ ਜਾਂਦੇ ਹੈਗੇ ਦੀਨਾ ਕਾਂਗੜ, ਹਨਾ?
ਹਾਂਜੀ।
ਆਦਮਪੁਰਾ, ਬੁਰਜ, ਠੀਕ ਹੈ ਜੀ।
ਆਨੰਦਪੁਰਾ, ਤੇ ਜੰਗੀਆਣਾ, ਕਾਂਗੜ।
ਜੰਗੀਆਣਾ, ਭਾਈ ਕਾਂਗੜ, ਭਾਈ ਰੂਪਾ, ਹਨਾ?
ਹਾਂਜੀ।
ਇਹ ਆਸੇ ਪਾਸੇ ਦੇ ਪਿੰਡ ਰਹਿ ਜਾਂਦੇ ਆ।
ਹਾਂਜੀ।
ਤੇ ਜਿਹੜੀ ਆਪਾਂ ਇਹ ਬਾਈ ਗਾਂ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਆ ਇਹ?
ਹਾਂਜੀ, ਆਪਣੇ ਘਰ ਦੀ ਆ ਜੀ।
ਠੀਕ ਹੈ ਜੀ। ਤੇ ਵਪਾਰ ਦਾ ਤਾਂ ਕੋਈ ਕੰਮ ਨਹੀਂ ਹੈ ਨਾ?
ਨਹੀਂ ਜੀ, ਵਪਾਰ ਦਾ ਨਹੀਂ।
ਠੀਕ ਹੈ ਜੀ। ਤੇ ਇਸ ਵਾਰ ਇਹਨੇ ਕਿਹੜੇ ਸੂਏ ਸੂਣਾ ਜੀ?
ਤੀਜਾ ਸੂਆ ਸੂੰਦੀ ਆ ਜੀ।
ਤੀਜਾ ਸੂਆ ਸੂੰਦੀ ਆ ਇਸ ਵਾਰ।
ਹਾਂਜੀ।
ਤੇ ਕਿੰਨੇ ਕੁ ਦਿਨ ਕੱਢਦੀ ਹੈ? ਦਿਨ ਪੂਰੇ ਹੋਣ ਚ ਕਿੰਨੇ ਦਿਨ ਪਏ ਆ?
ਇਹ 15 ਦਿਨ ਪੂਰੇ ਆ ਜੀ। ਇਹ ਦੇਸੀ 15 ਨੂੰ।
ਠੀਕ ਹੈ ਜੀ।
ਉਹ ਅੰਗਰੇਜ਼ੀ 27 ਨੂੰ।
ਅੰਗਰੇਜ਼ੀ 27 ਨੂੰ।
ਹਾਂਜੀ।
ਮਤਲਬ ਆਪਾਂ ਅੱਜ 23-24 ਤਰੀਕ ਤਾਈਂ ਵੀਡੀਓ ਬਣਾ ਰਹੇ ਹਾਂਗੇ।
ਹਾਂਜੀ।
ਤੇ ਤਿੰਨ ਚਾਰ ਕੁ ਦਿਨ ਰਹਿੰਦੇ ਆ ਪੂਰੇ ਹੋਣ ਚ, ਹਨਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਇਹਨੇ ਕਿੰਨਾ ਦੁੱਧ ਕੱਢਿਆ ਜੀ?
ਇਹਨੇ 22-23 ਲੀਟਰ ਦੁੱਧ ਦਿੱਤਾ ਜੀ।
ਪਹਿਲਾਂ ਵਾਲੇ ਸੂਏ ਚ 22-23 ਦਿੱਤਾ ਇਹਨੇ।
ਹਾਂਜੀ।
ਠੀਕ ਹੈ, ਤੇ ਇਸ ਵਾਰ ਤਾਂ ਫਿਰ ਉਦੋਂ ਵੱਧ ਦੀ ਉਮੀਦ ਹੀ ਆ, ਹਨਾ?
ਹਾਂਜੀ, ਹਾਂਜੀ।
ਠੀਕ ਹੈ। ਤੇ ਆਪਾਂ ਇਹਦਾ ਮੁੱਲ ਕਿੰਨਾ ਰੱਖਦੇ ਹਾਂ ਜੀ?
ਮੁੱਲ 1,10,000 ਰੱਖਦੇ ਆ ਜੀ।
ਮੁੱਲ 1,10,000 ਰੁਪਈਆ ਰੱਖਦੇ ਆਪਾਂ ਇਹਦਾ।
ਹਾਂਜੀ।
ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਨਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇੱਕ ਵਾਰੀ ਇਹਦਾ ਨਾ ਗੇੜਾ ਦਵਾ ਦਿਓ ਜੀ।
ਦਵਾ ਦਿੰਦੇ ਆ ਜੀ।
ਲਓ ਵੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਲੈਤੀ ਹੈਗੀ। ਇੱਕ ਵਾਰ ਆਪਾਂ ਗੇੜਾ ਦਵਾ ਦਿੰਦੇ ਆ ਤਾਂ ਕਿ ਤੁਹਾਨੂੰ ਤੁਰਦੀ ਤੋਂ ਸਾਰੇ ਢਾਂਚੇ ਦੀ ਤੇ ਲੇਵੇ ਦੀ ਜੱਜਮੈਂਟ ਹੋ ਜੇ।
ਤੇ ਕੱਦ ਕਾਠ ਦੇ ਵਿੱਚ ਬਹੁਤ ਚੰਗੀ ਹੈਗੀ, ਘਰੇ ਰੱਖਣ ਲਈ ਬਹੁਤ ਚੰਗੀ ਹੈਗੀ, ਜਿਹਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ ਤੇ ਬਹੁਤ ਵਧੀਆ ਹੈਗੀ। ਲੇਵੇ ਲੂਵੇ ਦੀ ਸਾਫ਼ ਆ, ਕੱਦ ਦੀ ਕੁਆਲਿਟੀ, ਬਰੀਡ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਥੋੜ੍ਹੀ ਜਿਹੀ ਕ੍ਰੋਸ ਦੇ ਵਿੱਚ ਹੈਗੀ ਤੇ ਇਹ ਦੁੱਧ ਪੀਣ ਨੂੰ ਬਹੁਤ ਵਧੀਆ ਰਹੂਗੀ, ਕਿਉਂਕਿ ਇਹਦੀ ਫੈਟ ਵੀ ਬਹੁਤ ਆਊਗੀ ਤੇ ਦੁੱਧ ਵੀ ਇਹਨੇ ਚੰਗਾ ਕੱਢਣਾ ਗਾ, ਕਿਉਂਕਿ HF jersey ਦਾ ਇਹ ਕ੍ਰੋਸ ਲੱਗਦੀ ਹੈਗੀ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ। ਤੇ ਇਹਦੇ ਦੁੱਧ ਵੀ ਇਹਨੇ ਚੰਗਾ ਪਾਉਣਾ, ਜਿਵੇਂ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਚੰਗਾ ਦੁੱਧ ਕੱਢਿਆ ਹੋਇਆ ਇਹਦਾ, ਤੇ ਇਸ ਵਾਰ ਵੀ ਚੰਗੇ ਦੀ ਉਮੀਦ ਕਰ ਸਕਦੇ ਹਾਂ। ਬਾਕੀ ਬਰੀਡ ਕੁਆਲਿਟੀ ਤੇ ਦੁੱਧ ਦਾ ਅੰਦਾਜ਼ਾ ਤੁਸੀਂ ਆਪਦੀ ਸਮਝ ਦੇ ਨਾਲ ਲਾ ਕੇ ਫੇਰ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ। ਤੇ ਬਾਕੀ ਚੋਣ ਚਵਾ ਦੀ ਬਾਈ ਸਹੀ ਹੈ ਜਮਾ? ਓਕੇ, ਠੰਡੀ ਸੀਲ ਆ ਨਾ?
ਪੂਰੀ ਸੀ, ਪੂਰੀ।
ਤੇ ਚੋਣ ਚਵਾ 'ਚ ਬਾਈ ਕਹਿੰਦੇ ਵੀ ਪੂਰੀ ਠੰਡੀ ਸੀਲ ਆ, ਵੀ ਕੋਈ ਇਹਨੂੰ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਪਹਿਲਾਂ ਵਾਲੇ ਸੂਏ ਦੇ ਵਿੱਚ ਚੋਈ ਵੀ ਹੈਗੀ।
ਨਿਆਣਾ ਲਾਉਣਾ ਲਾ ਦੇ, ਨਹੀਂ ਲਾਉਣਾ ਨਾ ਲਾਓ।
ਤੇ ਠੀਕ ਹੈ ਜੀ। ਤੇ ਬਾਈ ਕਹਿੰਦਾ ਨਿਆਣਾ ਵੀ ਜੇ ਪਾਉਣਾ ਤਾਂ ਪਾ ਲਓ, ਤੇ ਨਹੀਂ ਤਾਂ ਲੋੜ ਨਹੀਂ, ਇਹਨੂੰ ਉੱਦਾਂ ਹੀ ਆਪਾਂ ਚੋ ਸਕਦੇ ਆਂਗੇ। ਤੇ ਤੁਸੀਂ ਆਪਦੀ ਤਸੱਲੀ।
ਵੱਛਰੂ ਵੀ ਛੱਡਣਾ ਛੱਡੋ।
ਠੀਕ ਹੈ ਜੀ, ਉਹਦਾ ਵੀ ਕੋਈ ਚੱਕਰ ਨਹੀਂ।
ਹਾਂ।
ਤੇ ਦੋਸਤੋ, ਤਕਰੀਬਨ ਤੁਹਾਨੂੰ ਡਿਟੇਲ ਆਪਾਂ ਸਾਰੀ ਲਈ ਦਿੱਤੀ ਹੈਗੀ, ਤੇ ਕਈ ਵਾਰ ਕੋਈ ਗੱਲਬਾਤ ਰਹਿ ਜਾਂਦੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਤੇ ਗਾਂ ਤੁਹਾਨੂੰ ਆਪਾਂ ਫੇਰ ਕਹਿੰਦੇ ਆ ਵੀ ਸਾਫ਼ ਸੁਥਰੀ ਹੈਗੀ, ਥਣ ਲੇਵੇ ਦੀ ਪੂਰੀ ਸਾਫ਼ ਹੈਗੀ, ਲੇਵਾ ਬੈਕ ਨੂੰ ਵੀ ਬਹੁਤ ਆ ਤੇ ਮੂਹਰ ਨੂੰ ਵੀ ਹਜੇ 3-4 ਦਿਨ ਪਏ ਆ, ਕਿਉਂਕਿ ਗਾਈਆਂ ਤਾਂ ਘੰਟਿਆਂ ਘੰਟਿਆਂ ਦੇ ਹਿਸਾਬ ਦੇ ਨਾਲ ਲੇਵਾ ਬਣਾਉਂਦੀਆਂ ਗੀਆਂ। 3-4 ਦਿਨ ਪਏ ਆ, ਬਾਕੀ ਹਜੇ ਉੱਤੇ ਵੀ ਲਿਆ ਸਕਦੀ ਆ ਤੇ ਬਣੂ ਬਹੁਤ ਆ ਤੇ ਤਿਆਰੀ ਹੁਣ ਵੀ ਚੰਗੀ ਆ। ਬਾਕੀ ਥਣ ਲੇਵਾ ਤੁਸੀਂ ਦੁਬਾਰੇ ਤੁਹਾਨੂੰ ਆਪਾਂ ਦਿਖਾ ਦਿੰਨੇ ਆਗੇ। ਥਣ ਥੁਣ ਬਹੁਤ ਚੰਗੇ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਆਗੇ ਤੇ ਨਾੜਾਂ ਨੂੜਾਂ ਵੀ ਬਹੁਤ ਆ ਤੇ ਵਿੱਥੀ ਵੀ ਬਹੁਤ ਆ ਤੇ ਕੱਦ ਕਾਠ ਢਾਂਚੇ ਦੀ ਵੀ ਬਹੁਤ ਚੰਗੀ ਹੈਗੀ, ਸਾਰੇ ਪੱਖਾਂ ਤੋਂ ਸੋਹਣੀ ਵਹਿੜ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ।